ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਮੈਂ ਤੁਹਾਨੂੰ ਇਦਾਂ ਦਾ ਟਰੈਕਟਰ ਵਿਖਾ ਰਿਹਾ ਜਿਹਨੂੰ ਦੋ ਟਰੈਕਟਰ ਜੋੜ ਕੇ ਇੱਕ ਬਣਾਇਆ ਹੋਇਆ, ਤੇ ਇਹ ਭਰਾ ਹੈਗੇ ਨੇ ਸਰਦਾਰ ਮੰਗਲ ਸਿੰਘ ਪ੍ਰਧਾਨ ਜੀ। ਕੀ ਹਾਲ ਆ ਪ੍ਰਧਾਨ ਜੀ?
ਵਧੀਆ ਸੰਦੀਪ ਬਾਈ।
ਹੋਰ ਇਹ ਟਰੈਕਟਰ ਤੁਸੀਂ, ਲੋਕ ਤਾਂ ਇੱਕ ਟਰੈਕਟਰ ਨਹੀਂ ਸੂਤ ਆਉਂਦਾ, ਤੁਸੀਂ ਦੋ ਟਰੈਕਟਰ ਜੋੜੀ ਫਿਰਦੇ ਹੋ।
ਸੰਦੀਪ ਗੱਲ ਆਇਆ ਬਾਈ, ਇਹ ਟਰੈਕਟਰ ਸੀਗਾ ਐਚ ਐਮ ਟੀ।
ਅੱਛਾ ਜੀ।
ਇਹ ਜਿਹੜਾ ਟਰੈਕਟਰ ਦਾ ਇੰਜਣ ਦਾ, ਇਹਦੇ ਨਾਲ ਦਾ ਟਰੈਕਟਰ ਦਾ ਕਿਸੇ ਦਾ ਹੈ ਨਹੀਂ।
ਹਾਂ।
ਜਿਹੜਾ ਇਹਦਾ ਹਿੱਸਾ ਸੀਗਾ, ਹਿੱਸਾ ਇਹਦੇ ਜਿਹੜਾ ਆਪਦਾ ਪੈਂਤੀ ਗਰਾਂ ਦਾ ਹੈ, ਉਹ ਹਿੱਸਾ ਬਹੁਤ ਮਾੜਾ ਹੈ।
ਹੂੰ ਹੂੰ ਹੂੰ
ਉਹਦੇ ਵਿੱਚ ਘੱਟੋ ਘੱਟ ਪੰਜਾਹ ਗਰਾਰੀਆਂ ਹੋਣਗੀਆਂ ਬਾਈ।
ਹੂੰ
ਮਗਰਲੇ ਪਾਸੇ ਇਹਦੀ ਬਾਜ ਹੀ ਨਹੀਂ ਹਟਦੀ।
ਹੂੰ
ਇਹਦੇ ਕਾਰਨ ਅਸੀਂ ਇਹਦੇ ਇਹਦਾ ਆਪਣੇ ਦਾ ਐਂਟਰ ਦਾ ਪੰਜ ਸੌ ਪਝੱਤਰ ਦਾ ਹਿੱਸਾ ਲਾਤਾ ਇਹਦਾ।
ਹੂੰ ਅੱਛਾ, ਪੰਜ ਸੌ ਪਝੱਤਰ ਦਾ ਲੱਗਿਆ।
ਇੰਜਣ ਇਹਦਾ ਰੱਖਤਾ, ਹਿੱਸਾ ਇਹਦਾ ਲਾਤਾ।
ਹੂੰ ਹਾਂ,
ਇਹਦੇ ਇਹਦੇ ਕਾਰਨ ਇਹ ਟਰੈਕਟਰ ਵਧੀਆ ਬਣ ਗਿਆ। ਮੰਨ ਲੈ ਹੁਣ ਇਹ ਕੰਮ ਦੇਣ ਵਾਲਾ ਸਾਰੇ ਕੰਮ ਦਿੰਦਾ ਬਾਈ।
ਕੰਮ ਸਾਰੇ ਦਿੰਦਾ ਇਹ, ਤੇ ਆਹ ਟਰੈਕਟਰ ਵੀ ਦਿਖਾ ਦਈਏ।
ਵਹਾਈ ਦਾ, ਕਢਾਈ ਦਾ
ਆਹ ਦੇਖੋ ਵੀ ਦੋਸਤੋ। ਅੱਛਾ, ਤੁਸੀਂ ਬਾਉਣ ਦੇ ਵਿੱਚ ਵੀ ਇਹ ਕੋਈ ਐ ਦਬਦਾ ਨਹੀਂ,
ਸਾਰਾ ਕੋਈ ਟੈਨਸ਼ਨ ਨਹੀਂ। ਇੰਜਣ ਦਾ ਤਾਂ ਬੜਾ ਕਾਮਯਾਬ ਹੈ।
ਅੱਛਾ।
ਇਹਦਾ ਗੇਅਰ ਕੰਨੀ ਮਾਰ ਹੈ ਟਰੈਕਟਰ ਨੂੰ ਇਹਨੂੰ।
ਅੱਛਾ।
ਐਚ ਐਮ ਟੀ ਸਾਰਿਆਂ ਦੀ ਬਾਜ ਬਾਹਲੀ ਆਉਂਦੀ ਆ ਮਗਰੋਂ ਗੇਅਰ ਦੀ, ਜਿਵੇਂ ਪੱਚੀ ਗਾਰਾਂ ਹੋ ਗਿਆ, ਪੈਂਤੀ ਗਾਰਾਂ ਹੋ ਗਿਆ, ਉਨਾਹਠ ਗਾਰਾਂ ਹੋ ਗਿਆ।
ਹਾਂ ਹਾਂ, ਗੂੰ ਗੂੰ ਜੇ ਕਰੀ ਜਾਂਦਾ ਹੁੰਦਾ।
ਇਹ ਮਗਰੋਂ ਬਾਜ ਬਾਹਲੀ ਕਾਰਨ ਹਿੱਸਾ ਇਹਦੇ ਇਹਦਾ ਲਿਆ ਕੇ ਐਂਟਰ ਦਾ ਫਿੱਟ ਕਰਤਾ ਇਹਦੇ ਨਾਲ।
ਹਾਂ, ਆਹ ਦੇਖੋ ਦੋਸਤੋ,
ਹੁਣ ਇਹਦੇ ਵਿੱਚ ਇਹਦੀ ਕੋਈ ਪ੍ਰੋਬਲਮ ਨਹੀਂ।
ਪੈਂਤੀ ਗਿਆਰਾਂ ਅੱਗੋਂ ਤੇ ਪਿੱਛੋਂ ਹੈਗਾ ਇਹ ਐਂਟਰ ਪੰਜ ਸੌ ਪਝੱਤਰ।
ਐਂਟਰ ਹਾਂ, ਗੇਅਰ ਤੋਂ ਬਸ ਇਹਦੇ ਇੰਜਣ ਇੰਜਣ ਦਾ ਸਾਰਾ ਮਗਰਲਾ ਜਗਾੜ ਐਂਟਰ ਦਾ।
ਇਹ ਕਿਵੇਂ ਪ੍ਰਧਾਨ ਜਹਿਨ ਦੇ ਵਿੱਚ ਆਇਆ ਵੀ ਵੀ ਆਪਣਾ ਵੀ ਇਹ ਬਣਾ ਲਈਏ, ਕਿ ਕਿਸੇ ਨੇ ਪਹਿਲਾਂ ਦੇਖਿਆ ਹੋਇਆ ਤੁਸੀਂ?
ਨਹੀਂ ਦੇਖਿਆ ਤਾਂ ਨਹੀਂ ਹੈਗਾ ਪਹਿਲਾਂ, ਬਸ ਇਹ ਉਹੀ ਲਾਤਾ ਉਹਦੇ ਦਿਮਾਗ ਨਾਲ ਹੀ।
ਹਾਂ, ਅੱਛਾ, ਠੀਕ ਹੈ।
ਹਾਂ
ਕਿੰਨੇ ਕੁ ਰੁਪਈਆਂ ਦੇ ਵਿੱਚ ਬਣ ਗਿਆ ਬਈ ਇਹ?
ਬਸ ਤੂੰ ਮੰਨ ਲੈ ਯਾਰ, ਇਹਦੇ ਹਿੱਸੇ ਤੇ ਤੀਹ ਪੈਂਤੀ ਹਜ਼ਾਰ ਦਾ ਹਿੱਸਾ ਆ ਗਿਆ।
ਅੱਛਾ।
ਟਰੈਕਟਰ ਦਾ ਪਹਿਲਾਂ ਹੈਗੀ ਸੀ ਆਪਣਾ।
ਅੱਛਾ, ਠੀਕ।
ਟਰੈਕਟਰ ਦਾ ਪੁਰਾਣਾ ਸੀਗਾ।
ਹੁਣ ਇਹਦੇ ਤੋਂ ਤੁਸੀਂ ਵੀ ਹੜੰਬੇ ਦਾ ਕੰਮ ਵੀ ਲੈ ਲੈਣੇ ਹੋ, ਕੋਈ ਦਬਦਾ ਨਹੀਂ, ਤੇ ਇਹਦੇ ਤੋਂ ਤੁਸੀਂ ਬਾਹ ਬਹਾਈ ਦਾ ਕੰਮ ਵੀ ਲੈਂਦੇ ਹੋ।
ਹਾਂਜੀ ਨਾ। ਹੁਣ ਮਗਰਲਾ ਜਗਾੜ ਯਾਰ ਸਾਰੀ ਐਂਟਰ ਦਾ ਆ ਗਿਆ ਤਾਂ ਮੰਨ ਲੈ, ਬ੍ਰੇਕਾਂ ਵੀ, ਚੱਕੇ ਵੀ, ਸਾਰਾ ਜਗਾੜ ਪਿਛਲਾ, ਗੇਅਰ ਵੀ ਐਂਟਰ ਦਾ ਹੈ।
ਹੂੰ। ਅੱਛਾ, ਵੀ ਵੀ ਇਹ ਕਿੰਨੇ ਕੁ ਕਿੱਲਿਆਂ ਦੀ ਖੇਤੀ ਲਈ ਠੀਕ ਹੈ?
ਕੱਲਾ ਇੰਜਣ ਇੰਜਣ ਦਾ ਪੈਂਤੀ ਕਰਾਂ ਹੈਗਾ। ਜਿੰਨੀ ਮਰਜ਼ੀ ਕਰ ਲੈ ਬਾਈ।
ਅੱਛਾ
ਇਹ ਕੀ ਕੋਈ ਉਹ ਹੈ, ਇਹਦਾ ਲੋਕਾਂ ਨੂੰ ਵੱਡੇ ਟਰੈਕਟਰ ਮਗਰ ਪੈ ਗਏ ਵੀ ਜਾਈਏ ਖੇਤ ਮੁੜ ਆਈਏ।
ਅੱਛਾ
ਇਹ ਵੀ ਕਰਦੀ ਆ ਹੁਣ ਦਸ ਕਿੱਲੇ ਦੇ ਨਾਲ,
ਅੱਛਾ ਅੱਛਾ, ਵੀ ਨਾਲੇ ਕਿਰਾਏ ਦਾ ਕੰਮ ਵੀ ਲਾਉਂਦੇ।
ਨਾਲੇ ਕਿਰਾਏ ਦਾ ਕੰਮ ਆ। ਤੇਰੇ ਸਾਹਮਣੇ ਹੜੰਬਾ ਵੀ ਚੱਲਦਾ, ਕਣਕ ਤੇ ਵੀ ਚੱਲਦਾ, ਸਰੋਂ ਦੇ ਵੀ ਚੱਲਦਾ, ਸਾਰੇ ਕੰਮ ਹੀ ਲੈਂਦਾ ਇਹ, ਕੋਈ ਪ੍ਰੋਬਲਮ ਹੀ ਨਹੀਂ ਹੈਗੀ।
ਅੱਛਾ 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 ਅੱਛਾ, ਠੀਕ ਹੈ ਠੀਕ ਹੈ ਬਾਈ।
ਇਹਦਾ ਇੰਜਣ ਵਰਗ ਦਾ ਇੰਜਣ ਹੈ ਹੀ ਨਹੀਂ ਕਿਸੇ ਟਰੈਕਟਰ ਦਾ ਸੰਦੀਪ।
ਨਹੀਂ ਬਹੁਤ। ਅੱਛਾ,
ਇੰਜਣ ਇਹ ਹੋਇਆ ਸਟਾਰਟਿੰਗ ਦੀ ਇਹਦੀ ਕੋਈ ਪ੍ਰੋਬਲਮ ਨਹੀਂ। ਚਾਹੇ ਚਾਹੇ ਬਰਫ਼ 'ਚ ਖੜਾ ਮਾਰੀ ਚੱਲ ਮਾੜਾ ਜਿਹਾ।
ਮੈਂ ਸਟਾਰਟ ਕਰਕੇ ਦਿਖਾਇਆ, ਆਵਾਜ਼ ਵੂਜ ਪੂਰੀ ਵਧੀਆ ਨਾ?
ਇੰਜਣ ਕਨੀ ਦਾ ਟਰੈਕਟਰ ਇਹ ਮਾਰ ਹੀ ਨਹੀਂ ਖਾਂਦੇ।
ਅੱਛਾ ਜੀ।
ਐਚ ਐਮ ਟੀ ਦੇ ਇੰਜਣ ਨੇ
ਇਹ ਕਈ ਬੰਦੇ ਕਹਿੰਦੇ ਸਵਰਾਜ ਵੀ ਨਾਲ ਜੁੜ ਜਾਂਦਾ।
ਸਵਰਾਜ ਵੀ ਜੁੜਦਾ, ਸਵਰਾਜ ਦਾ ਤੋਰਾ ਘੱਟ ਆ ਬਈ।
ਅੱਛਾ ਅੱਛਾ, ਸਵਰਾਜ ਦਾ ਤੋਰਾ ਘੱਟ।
ਸਵਰਾਜ ਦਾ ਤੋਰਾ ਘੱਟ ਹੈ, ਤੋਰਾ ਵੱਧ ਹੈ। ਸਵਰਾਜ ਦਾ ਤੀਜਾ ਟਾਪ ਹੈ, ਇਹਦਾ ਚੌਥਾ ਟਾਪ ਹੈ, ਇਹ ਵੀ ਦੇਖਣਾ ਨਾ।
ਠੀਕ ਹੈ, ਸਵਰਾਜ ਦਾ ਤੀਜਾ ਟਾਪ ਹੈ, ਅੱਛਾ ਅੱਛਾ, ਠੀਕ ਹੈ, ਇਹਦਾ ਤੋਰਾ ਜ਼ਿਆਦਾ।
ਇਹਦਾ ਚੌਥਾ ਟਾਪ ਹੈ। ਤੋਰਾ ਜ਼ਿਆਦਾ ਇਹਦਾ।
ਨਹੀਂ ਠੀਕ ਆ ਬਈ ਦੋਸਤੋ, ਅੱਜ ਆਹ ਦੇਖੋ ਤੁਹਾਨੂੰ ਦਿਖਾਤਾ, ਤੁਸੀਂ ਲਾਂਭੇ ਦੇ ਰਹੇ ਸੀ ਵੀ ਟਰੈਕਟਰ ਉਦੋਂ ਕੱਲਾ ਟਰੈਕਟਰ ਤਾਂ ਦਿਖਾਇਆ ਨਹੀਂ, ਹੜੰਬਾ ਹੀ ਦਿਖਾਇਆ। ਉਹ ਮੈਂ ਵਿਖਾ ਰਿਹਾ ਸੀ ਵੀ ਇਹ ਟਰੈਕਟਰ ਤੋਂ ਆਹ ਕੰਮ ਲੈ ਰਹੇ ਆ। ਜਦੋਂ ਨੂੰ ਮੈਂ ਅੱਗੇ ਕਹਿਣ ਲੱਗਿਆ ਭਰਾ ਸੰਗ ਗਿਆ ਤੇ ਇਹਦੇ ਕਰਕੇ ਫਿਰ ਉੱਥੇ ਵੀਡੀਓ ਰਹਿ ਗਈ। ਸੋ ਅੱਜ ਪੂਰੀ ਵੀਡੀਓ ਬਣਾਈ ਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਬੰਦੇ ਨੇ ਕੰਮ ਕਰਨਾ ਉਹਨੇ ਤਾਂ ਜੁਗਾੜ ਲਾ ਕੇ ਵੀ ਆਪਦਾ ਪੂਰਾ ਕਰ ਲੈਣਾ, ਬਾਹਲੇ ਵੱਡੇ ਟਰੈਕਟਰਾਂ ਦੀ ਵੀ ਲੋੜ ਨਹੀਂ ਪੈਂਦੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।